ਕੁੜੀ ਪ੍ਰੈਗਨੈਂਟ ਹੋ ਜਾਂਦੀ ਐ ਤਾਂ ਉਹਦਾ ਅਬੋਰਸ਼ਨ ਕਰਾਂਦਾ ਜਖਣ ਗਿੱਲ ਕਰਦਿਆਂ ਤੋਂ ਚੋਰੀ ਕਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਂਦਾ ਤੇ 2 ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ ਉਸ ਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ ਪ੍ਰੇਅਰ ਕਰਕੇ ਉਹਨੂੰ 5000 ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਐ ਇਹਦੇ ਲਈ ਕਿ 5000 ਰੁਪਿਆ ਦੇ ਕੇ ਇਹਨਾਂ ਨੂੰ ਮਤਲਬ ਇੱਕ ਲਾਲਚ ਦੇ ਕੇ 5000 ਦਾ ਕਿ ਤੁਸੀਂ মিডিਆ ਸਾਹਮਣੇ ਨਾ ਆਇਓ ਉਹ ਤੇ 2 ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦਾ ਹ ਹਸਪੀਟਲ ਲੈ ਕੇ ਜਾਂਦੇ ਆ ਉਹਦੇ ਉੱਤੇ ਡੈਥ ਹੋ ਜਾਂਦੀ ਐ ਕੁੜੀ ਨੂੰ ਐਡਾ ਕ ਡਰਾ ਰੱਖਿਆ ਸੀ ਇਹ ਬੰਦੇ ਨੇ ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ ਤੇ ਪੁਲਿਸ ਨੇ ਐਡਾ ਕ ਘਟਿਆ ਕੰਮ ਕੀਤਾ ਕਿ 304 ਏ ਧਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ 376 304 ਕੇ ਮੇ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਮ ਲਿੱਤੇ ਮੈਂ ਤੁਹਾਨੂੰ মিডিਆ ਸਾਹਮਣੇ ਦਿਖਾਣਾ ਚਾਹੁੰਦਾ ਦੁਬਾਰੇ ਫੇਰ ਨਾ ਬੋਲਾਂਗਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ ਇਹ ਪੁਲਿਸ ਦੀ ਵਰਦੀ ਚ ਫੋਟੋ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ ਜੀ ਬਾਈ ਨਹੀਂ ਕਰ ਰਿਹਾ ਜੀ ਉਹਨਾਂ ਦੇ ਬਕਾਇਦਾ ਮੈਂ ਉਹਨਾਂ ਕੋਲੋਂ ਰੀਸੀਵ ਕਰਾਈ ਆ ਕਾਪੀ ਜੀ ਤੇ ਇੱਕ ਕਾਪੀ ਜੀ ਮੈਂ ਇਹ ਕਾਪੀ ਮੈਂ ਮਹਾਂਜੋਗ ਐਸਐਸਪੀ ਸਾਹਿਬ ਕੋਲੋਂ ਗਿਆ ਹਾਂ ਜੀ ਦੋ ਵਾਰੀ ਮੇਰੇ ਪਿੰਡ ਦਾ ਸਰਪੰਚ ਸਾਹਿਬ ਤੇ ਨਾਲ ਹੀ ਉਹ ਵਕੀਲ ਸਾਹਿਬ ਨੇ ਉਹ ਗਏ ਆ ਜੀ ਮੇਰੇ ਨਾਲ ਐਸਐਸਪੀ ਵੀ ਸਾਡੀ ਕੋਈ ਨਹੀਂ ਸੁਣਦਾ ਪਿਆ ਜੀ ਫੇਰ ਆਪਾਂ ਉਹਨਾਂ ਨੇ ਕਿਹਾ ਵੀ ਆਪਾਂ ਕਾਪੀ ਐ ਡਾਕ ਰਸਤੇ ਫਿਰ ਇੱਕ ਕਾਪੀ ਮੈਂ ਐਸਐਸਪੀ ਸਾਹਿਬ ਨੂੰ ਭੇਜੀ ਹੈ ਜੀ ਕਿ ਇਹ ਜਿਹੜਾ ਬੰਦਾ ਹੈ ਇਸ ਟਾਈਮ ਫਲਾਨੀ ਜਗ੍ਹਾ ਤੇ ਹੈ ਜੀ ਤੇ ਇਹਨੂੰ ਅਰੈਸਟ ਕੀਤਾ ਜਾਵੇ ਪਰ ਕੋਈ ਕਾਰਵਾਈ ਨਹੀਂ ਕਰਦੇ ਜੀ ਤੇ ਇਹ ਉਹਦੇ ਪੀਓ ਦੇ ਆਰਡਰ ਆ ਜੀ ਜੱਜ ਸਾਹਿਬ ਵੱਲੋਂ ਵੀ ਇਹਨੂੰ ਪੀਓ ਕੀਤਾ ਗਿਆ ਦਾ ਤੇ ਫਿਰ ਵੀ ਪੁਲਿਸ ਏਰੀਆ ਕੋਈ ਕਾਰਵਾਈ ਨਹੀਂ ਤੇ ਜਰਾ ਹੁਣ ਐਸਐਚਓ ਸਾਹਿਬ ਮੌਜੂਦਾ ਨਹੀਂ ਉਹ ਮੈਨੂੰ ਕਹਿੰਦਿਆ ਵੀ ਤੂੰ ਰਾਜੀਨਾਵਾ ਕਰ 2-2 3-3 ਘੰਟੇ ਜਿੱਦੋਂ ਮੈਂ ਜਾਣਾ ਮੈਂ ਉੱਥੇ ਬੁਲਾਉਂਦਾ ਮੈਂ ਹੀ ਜਾਣਨਾ ਪੁੱਛਣਾ ਉਹਨਾਂ ਨੂੰ ਤੇ ਮੈਨੂੰ ਦੋ ਦੋ ਤਿੰਨ ਤਿੰਨ ਘੰਟੇ ਰਿਹਸਮੈਂਟ ਕਰਦਾ ਬਾਹਰ ਲੈਂਦਾ ਥਾਣੇ ਦੇ ਅੰਦਰ ਤੇ ਬਾਅਦ ਚੋਂ ਮੈਨੂੰ ਕਹਿੰਦਾ ਹਾਂ ਤੂੰ ਜਾ ਤੇਰਾ ਕੰਮ ਕੋਈ ਨਹੀਂ ਹੈ ਤੇ ਇੱਕ ਹਾਂਜੀ ਇੱਕ ਇਹ ਜਿਹੜਾ ਜੀ ਆ ਵਰਦੀ ਪਾਈ ਦੀ ਹੈ ਜਿੰਨੇ ਜੀ ਇਹ ਬੜਾ ਤੰਗ ਪਰੇਸ਼ਾਨ ਕਰਦੇ ਉਹਦਾ ਭਤੀਜਾ ਵਾ ਜੀ ਤੇ ਇੱਕ ਇਹਨਾਂ ਦਾ ਪਾਸਟਰ ਦਾ ਭਰਾਵਾ ਬਖਸ਼ੀਸ਼ ਚੰਦ ਐਸਪੀ ਡੀ ਨਾਲ ਲੱਗਾ ਦਾ ਜੀ ਤੇ ਐਸਪੀ ਡੀ ਕੋਲੋਂ ਮੈਨੂੰ ਦੱਕੇ ਮਰਵਾਏ ਆ ਜੀ ਇਹਨਾਂ ਨੇ ਤੇ ਮੇਰੇ ਘਰ ਆਨ ਕੇ ਵੀ ਤੇ ਮੈਨੂੰ ਕਚੈਰੀ ਵਿੱਚ ਵੀ ਤੇ ਬਾਅਦ ਚ ਉੱਥੇ ਆਪਣੇ ਦਫ਼ਤਰ ਲਿਆ ਕੇ ਗਏ ਆ ਜੀ ਤੇ ਉੱਥੇ ਵੀ ਮੈਨੂੰ ਇਹ ਕਹਿੰਦੇ ਆ ਵੀ ਰਾਜੀਨਾਮਾ ਕਰੋ ਬਾਕੀ ਤੁਸੀਂ ਇਹ ਦੇਖ ਸਕਦੇ ਹੋ ਜਸ਼ਨ ਕਿਲ ਦੀ ਇਹ ਫੋਟੋ ਆ ਜਿਹੜਾ ਕਿ ਇੱਕ ਬਲਤਕਾਰੀ ਆ ਜੀ ਯੂ ਕਿ ਕਿਹਾ ਕਿ ਉਹ ਕਿੰਨਾ ਤਮਾਗੋ ਜੀ ਫਿਊਂ ਦੇ ਅੱਜ ਇੱਕ ਸਾਲ ਹੋ ਗਿਆ ਪਿਓ ਇਹਦਾ ਅੱਛਾ ਕਰਚਾ 2023 ਦਾ ਕਰਚਾ 5ਵੇਂ ਮਹੀਨੇ ਦਾ ਇਹ 7ਵੇਂ ਮਹੀਨੇ ਦਾ ਹੀ 7ਵੇਂ ਮਹੀਨੇ ਸੌਰੀ ਹਾਂ ਜਿਹੜਾ ਕਿ ਇਹ ਆਪਣੀ ਬੇਟੀ ਨੂੰ 에어ਪੋਰਟ ਤੇ ਛੱਡਣ ਜਾਂਦਾ ਜੰਮੂ ਜਦ ਕਿ ਪੁਲਿਸ ਨੂੰ ਪਤਾ ਹੁੰਦਾ ਕਿ ਇਹ ਬੰਦਾ ਜਾ ਕਿਤੇ ਰਾਤ ਨੂੰ ਇਹ ਘਰ ਆਉਂਦਾ ਰਾਤ ਨੂੰ ਘਰ ਆ ਕੇ ਸਵੇਰ ਜਲਦੀ ਕਰ ਤੋਂ ਨਿਕਲ ਜਾਂਦਾ ਨੇਰੇ ਨੇਰੇ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਨਿਕਲ ਜਾਂਦਾ ਉਤੋਂ ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਪਤਾ ਇਹ ਬੰਦਾ ਕਿੱਥੇ ਆਇਆ ਕੀ ਕਰਦਾ ਜਦ ਕਿ ਸੰਡੇ ਨੂੰ ਚਰਚ ਜੰਮੂ ਚ ਲਾਂਦਾ ਏ ਮਤਲਬ ਕਿ মিডিਆ ਸਾਹਮਣੇ ਨਹੀਂ ਆਉਂਦਾ ਉੱਥੇ ਬਿਲਕੁਲ ਪਤਾ ਕਿ ਉਸ ਜਗ੍ਹਾ ਦਾ ਪਤਾ ਸਾਨੂੰ ਕਿ ਸਾਡੇ ਨਾਲ ਪੁਲਿਸ ਚੱਲੇ ਅਸੀਂ ਉਹਨੂੰ ਅਰੈਸਟ ਕਰਾਵਾਂਗੇ ਪਰ ਲੇਕਿਨ ਪੁਲਿਸ ਸਾਥ ਹੀ ਨਹੀਂ ਪਉਂਦੀ ਕਿ ਅਸੀਂ ਨਹੀਂ ਜਾਣਾ ਜੋ ਤੁਸੀਂ ਕਰਨਾ ਕਰ ਲਓ ਅੱਗੇ ਦੇ ਪੁਲਿਸ ਇਹ ਕਹਿ ਰਹੀ ਹੈ ਕਿ ਜੋ ਤੁਸੀਂ ਕਰਨਾ ਤੁਸੀਂ ਕਰ ਸਕਦੇ ਹੋ ਪਰ ਐਦਾਂ ਦੇ ਬੰਦੇ ਬਾਹਰ ਘੁੰਮਦੇ ਨੇ ਫਿਰ ਆਮ ਪਬਲਿਕ ਕਿੱਥੇ ਜਾਊਗੀ ਦੱਸੋ ਦੇਖੋ ਜੀ ਉਹਦਾ ਭਰਾ ਉਹਦਾ ਭਰਾ ਇੱਕ ਡੀਆਈਜੀ ਹੈ। ਇਹ ਇੱਕ ਸਰਪੰਚ ਇੱਕ ਸਰਪੰਚ ਇੱਕ ਡੀਆਈਜੀ ਪੂਰੀ ਸ਼ਿਫਾਸ ਕਰਦੇ ਨੇ। ਧੰਨਮਾਨ ਜੀ। ਟੀਆਈਸੀ ਦੇ ਗਨਮੈਨ ਨੇ ਜਿਹੜੀ ਉਹਦੀ ਸਪੋਰਟ ਪੂਰੀ ਕਰਦੇ ਨੇ। ਪੁਲਿਸ ਪੁਲਿਸ ਪ੍ਰਸ਼ਾਸਨ ਤੇ ਬੰਦੇ ਦੇ ਦਬਾਅ ਬਣਾ ਕੇ ਰੱਖਿਆ ਪੂਰਾ ਕਿ ਅਰੇਸਟ ਨਾ ਕਰੋ। ਜੋ ਹੁੰਦਾ ਉਹ ਹੋਣ ਦੋ। ਉਹ ਤੋਂ ਬਾਅਦ ਚ ਉਹਨੂੰ ਡਰਾਉਣਾ ਧਮਕਾਣਾ ਸ਼ੁਰੂ ਕਰਦੇ ਇਹ ਬੰਦਾ ਅੱਜ ਪਹਿਲਾਂ ਵੀ ਦੱਸ ਚੁੱਕੀ ਕਿ ਘਰ ਵੇਚ ਕੇ ਅੰਮ੍ਰਿਤਸਰ ਰਹਿ ਰਿਹਾ। ਤੇ ਫੋਨ ਬੰਦ ਕਰਕੇ ਇਹਦਾ ਇਹ ਇੰਨਾ ਕੋਈ ਨਾ ਡਰਾ ਰੱਖਿਆ ਬੰਦਾ ਕਿ মিডিਆ ਸਾਹਮਣੇ ਆਊਗਾ ਤੇਰਾ ਇਲਜ਼ਾਮ ਉਰੇ ਤੇ ਕਿ ਕੁੜੀ ਨਾਲ ਤਾਂ ਮਾਰ ਦਿੱਤਾ ਗਿਆ ਤਿੰਨ ਵੀ ਮਾਰ ਦਿੱਤਾ ਜਾਊਗਾ ਤੇ ਪੁਲਿਸ ਵੀ ਇਹ ਦੇਖੋ ਕਿੱਡੀ ਵੱਡੀ ਗਲਤੀ ਹੈ ਕਿ ਇੱਕ ਐਕਸੀਡੈਂਟ 'ਚ ਕੇਸ ਬਣਾ ਦਿੱਤਾ ਗਿਆ 304A ਧਾਰਾ ਕਿੱਦਾਂ ਹੋਈ ਸੀ ਪੌੜੀ ਕਿਉਂ ਦੱਸੋ ਕੁੜੀ ਜਦੋਂ ਕਿ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਜੀ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹਦਾ ਅਬੋਰਸ਼ਨ ਕਰਾਂਦਾ ਜਸ਼ਨ ਗਿਲ ਘਰਦਿਆਂ ਤੋਂ ਚੋਰੀ ਘਰਦਿਆਂ ਤੋਂ ਚੋਰੀ ਅਬੋਰਸ਼ਨ ਕਰਾਂਦਾ ਤੇ 2 ਦਿਨ ਬਾਅਦ ਕੁੜੀ ਨੂੰ ਪੇਨ ਹੁੰਦਾ ਤੇ ਉਹ ਆਪਣੀ ਮਾਂ ਨੂੰ ਦੱਸਦੀ ਆ ਕੇ ਉਤੋਂ ਬਾਅਦ ਉਹ ਕਹਿੰਦਾ ਮੈਂ ਪ੍ਰੇਅਰ ਕਰ ਦਿੰਦਾ ਪ੍ਰੇਅਰ ਕਰਕੇ ਉਹਨੂੰ 5000 ਰੁਪਏ ਦਿੱਤਾ ਜਾਂਦਾ ਕਿ ਬਹੁਤ ਵੱਡੀ ਰਕਮ ਐ ਇਹਦੇ ਲਈ ਕਿ 5000 ਰੁਪਏ ਦੇ ਕੇ ਇਹਨਾਂ ਨੂੰ ਮਤਲਬ ਇੱਕ ਲਾਲਚ ਦੇ ਕੇ 5000 ਦਾ ਕਿ ਤੁਸੀਂ মিডিਆ ਸਾਹਮਣੇ ਨਾ ਆਇਓ ਉਹਦੀ 2 ਦਿਨ ਬਾਅਦ ਪੇਨ ਹੋਣਾ ਸ਼ੁਰੂ ਹੁੰਦਾ ਹੈ ਹਸਪੀਟਲ ਲੈ ਕੇ ਜਾਂਦੇ ਆ ਉਹਦੀ ਉੱਥੇ ਡੈਥ ਹੋ ਜਾਂਦੀ ਹੈ ਕੁੜੀ ਨੂੰ ਐਡਾ ਗ ਡਰਾ ਰੱਖਿਆ ਸੀ ਇਹ ਬੰਦੇ ਨੇ ਉਹ ਸਹਿਮ ਕੇ ਡਰ ਕੇ ਉਹਦੀ ਮੌਤ ਹੋ ਜਾਂਦੀ ਹੈ ਤੇ ਪੁਲਿਸ ਨੇ ਐਡਾ ਘਟਿਆ ਕੰਮ ਕੀਤਾ ਕਿ 304 ਏ ਤਾਰਾ ਲਾ ਦਿੱਤੀ ਕਿ ਐਕਸੀਡੈਂਟ ਬਣਾ ਦਿੱਤਾ 376 304 ਕੇਮੇ ਐਕਸੀਡੈਂਟ ਦੀ ਧਾਰਾ ਬਣਾ ਸਕਦੇ ਹੋ ਅਸੀਂ ਹਾਈ ਕੋਰਟ ਜਾਵਾਂਗੇ ਕਿ ਜਿਹੜੇ ਪੁਲਿਸ ਨੇ ਤੁਹਾਡੇ ਨਾਲ ਲਿੱਤੇ ਮੈਂ ਤੁਹਾਨੂੰ মিডিਆ ਸਾਹਮਣੇ ਦਿਖਾਣਾ ਚਾਹੁੰਦਾ ਦੁਬਾਰੇ ਫੇਰ ਨਾ ਬੋਲਾਂਗਾ ਜਿਹੜੀ ਪੂਰੀ ਜਸ਼ਨ ਗਿੱਲ ਦੀ ਸਪੋਰਟ ਕਰਦੇ ਨੇ ਉਤੋਂ ਇੱਕ ਹੋਰ ਫੋਟੋ ਸੀ ਭੇਜ ਦਿਓ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਇੱਕ ਨਰਸ ਨਰਸਿੰਗ ਦਾ ਕੋਰਸ ਕਰਦਾ ਸੀਗਾ ਇਹ ਬੰਦਾ ਇਹ ਪੁਲਿਸ ਦੀ ਵਰਦੀ ਚ ਫੋਟੋ ਧਰਾ ਕੇ ਇਹਨਾਂ ਨੂੰ ਉੱਤੋਂ ਭੇਜਦਾ ਪਿਆ ਤੁਸੀਂ ਸਾਡਾ ਕਹਿੰਦਾ ਕੁਝ ਨਹੀਂ ਵਿਗਾੜ ਸਕਦੇ ਜਿਹੜਾ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਂ ਰਵਿੰਦਰ ਕੁਮਾਰ ਬਰਿਆਲੀ ਚੌਕੀ ਐ ਐਸ ਜਤਿੰਦਰ ਕੁਮਾਰ ਐਸ ਐਚਓ ਦੀਨਾ ਨਗਰ ਮਤਲਬ ਦੀਨਾ ਨਗਰ ਥਾਣੇ ਦਾ ਹੀ ਮਕਦਮਾ ਹੈ ਤੇ ਡੈਨੀਵਲ ਗਿੱਲ ਸਰਪੰਚ ਪਾਸਟਰ ਦਾ ਭਰਾ ਅਸੀਸ ਗਿੱਲ ਨਕਲੀ ਪੁਲਿਸ ਵਾਲਾ ਜਿਹੜਾ ਕਿ ਇਹ ਹੀ ਹੈ ਨਾ ਜੀ ਇਹ ਹੀ ਹੈ ਜੀ ਅਸੀਸ ਗਿੱਲ ਬਖਸ਼ੀਸ਼ ਚੰਦ ਐਸ ਪੀ ਡੀ ਗਨਮੈਨ ਉਹਦਾ ਜਿਹੜਾ ਤੰਗ ਪਰੇਸ਼ਾਨ ਕਰਦਾ ਇਹਨਾਂ ਨੂੰ ਜੀ ਚਰ ਜਾਰਜ ਜੀ ਜਾਰਜ ਮਸੀ ਚਾਚੇ ਦਾ ਮੁੰਡਾ ਐਸਪੀ ਸਰਪੰਚ ਦਾ ਮਾਮਾ ਜੋ ਕਿ ਜੰਮੂ ਕਸ਼ਮੀਰ 'ਚ ਇਸ ਟਾਈਮ ਐਸਪੀ ਐ ਅਮ੍ਰਿਤ ਰੰਦਾਵਾ ਐਸਐਚਓ ਜਿਹੜਾ ਇਸ ਟਾਈਮ ਹੁਣ ਇਸ ਟਾਈਮ ਉਸ ਥਾਣੇ 'ਚ ਆ ਤੇ ਮਨੀ ਬੈਂਸ ਜਿਹੜਾ ਥਾਣੇ ਦਾ ਮੁੰਸੀ ਇਸ ਟਾਈਮ ਮਤਲਬ ਇੱਥੇ ਐਡਾ ਕ ਦਬਾਅ ਪਾ ਕੇ ਰੱਖਿਆ ਹੋਇਆ ਉਹ ਬੰਦਿਆਂ ਨੇ ਕਿ ਕਾਰਵਾਈ ਨਾ ਕਰ ਸਕਣ ਕੋਈ ਵੀ ਐਦਾਂ ਦੇ ਬੰਦੇ ਇਸ ਟਾਈਮ ਜੰਮੂ ਸ਼ਰੀਆਮ ਬੰਦਾ ਕੁਮਰ ਆਪਣੇ ਘਰਦਿਆਂ ਨੂੰ ਛੱਡਣ ਜਾ ਰਿਹਾ ਏਅਰਪੋਰਟ ਤੇ ਤੁਹਾਨੂੰ ਵੀਡੀਓ ਵੀ ਮੈਂ ਦਿਖਾ ਦਿੰਦਾ ਉਹਨਾਂ ਦੀ ਉਹ ਆਪਣੇ ਘਰ ਦੇ ਨੂੰ ਛੱਡਣ ਜਾਂਦਾ ਉਹ 에어ਪੋਰਟ ਤੇ ਪੁਲਿਸ ਕਹਿੰਦੀ ਸਾਨੂੰ ਕੋਈ ਨਾ ਘਰਵਾਰ ਆਂਦਾ ਨਾ ਕੋਈ ਕਿਤੇ ਸਾਨੂੰ ਦੱਸੋ ਜੇ ਦੱਸਣ ਜਾਂਦੇ ਆ ਉਹ ਬੰਦੇ ਨੂੰ ਡਰਾਇਆ ਜਾਂਦਾ ਧਮਕਾਇਆ ਜਾਂਦਾ ਇਹ ਦੀ ਵੀਡੀਓ ਜੀ। ਵੀਡੀਓ ਲੜਕੀ ਦੀ ਕਿੰਨੀ ਸਾਲ ਦੀ? 22 ਸਾਲ ਹੁੰਦਾ। ਏਜ 22 ਸਾਲ ਸੀਗੀ ਜੋਦੀ ਜੀ। ਕੁੜੀ ਦੀ ਏਜ 22 ਸਾਲ ਸੀ ਕੁੜੀ ਦੀ ਫੋਟੋ ਦਿਖਾ ਸਕਦਾ ਮੀਡੀਆ ਸਾਹਮਣੇ ਜਿਹੜੀ ਕੁੜੀ ਦਾ ਹੋਇਆ ਸੀਗਾ ਜੀ। ਠੀਕ ਕਰਨ ਆਖਰੀ ਵਾਰ ਜੋ ਸਟੇਟਮੈਂਟ ਦਿੱਤੀ ਗਈ ਸੀ ਆਪ ਜੀ ਪੁੱਛਣਾ ਚਾਹਣਗੇ ਕਿ ਅ ਰਿਲੇਸ਼ਨਸ਼ਿਪ ਕਨਸੈਂਸ਼ੁਅਲ ਦਾ ਆਪ ਕੈਸੇ ਕਹਿ ਸਕਦੇ ਹੋ ਕਿ ਜ਼ਬਰਦਸਤੀ ਸੀ ਜ਼ਬਰਦਸਤੀ ਸੀਗਾ ਜੀ ਇਹ ਇੱਕੋ ਕੁੜੀ ਜਦ ਘਰਦਨ ਦੱਸਣਾ ਚਾਹੀਏ ਉਸ ਤੋਂ ਬਾਅਦ ਉਹਦਾ ਅਬੋਰਸ਼ਨ ਕਰਾ ਕੇ ਨਾਲ ਦੀ ਨਾਲ ਉਹਦਾ ਕਰਕੇ ਉਹਨੂੰ ਮਾਰ ਦਿੱਤਾ ਜਾਂਦਾ ਉਤੋਂ ਡਾਕਟਰਾਂ ਨੇ ਵੀ ਜਿਹੜੀ ਉਹਨੂੰ ਪੈਸੇ ਦੇ ਕੇ ਰਿਪੋਰਟ ਵੀ ਪੋਸਟ ਵਾਡਮ ਦੀ ਭਾਜੀ ਕੀ ਲਿਖਿਆ ਸੀ ਉਹ ਚ ਰਿਪੋਰਟ ਵੀ ਸਾਨੂੰ ਘੱਟ ਵੱੜ 2 ਟਾਈ 3 ਮਹੀਨੇ ਬਾਅਦ ਵਾਪਸ ਦਿੱਤੀ ਸੀ ਇਹ ਰਿਪੋਰਟ ਵੀ ਇਹਨਾਂ ਨੇ ਚੱਕਰ ਮਾਰਦੇ ਥੱਕ ਕੇ ਅੱਜ ਦੇਰੇ ਰਿਪੋਰਟ ਕੱਲ ਦੇਰੇ ਪੋਸਟ ਵਾਡਮ ਦੌਰਾਨ ਦੇਖੋ ਤੁਸੀਂ ਐਕਸੀਡੈਂਟ ਕੇਸ ਬਣਾਇਆ ਗਿਆ ਕਿੱਡੀ ਵੱਡੀ ਗੱਲ ਹੈ ਜੀ ਕਿਹਦਾ ਐਕਸੀਡੈਂਟ ਕਿੰਦਾ ਕੀ ਮੌਤ ਹੋਈ ਕਿਸ ਤਰ੍ਹਾਂ ਜਾ ਰਹੀ ਸੀ ਅਪੋਸ਼ਨ ਤੋਂ ਬਾਅਦ ਉਹਦੀ ਮੌਤ ਹੋਈ ਐਕਸੀਡੈਂਟ ਦਾ ਬਣਾਇਆ ਗਿਆ ਨਾ ਪੁਲਿਸ ਪ੍ਰਸ਼ਾਸਨ ਵੱਲੋਂ ਐਕਸੀਡੈਂਟ ਕੀ ਬਣਾਇਆ ਸੈਕਟਰ ਤੇ ਜਾ ਰਹੀ ਸੀ ਜਾ ਜੀ ਕਿੱਡਾ ਹੋਇਆ 304 ਦੇ ਰੂਟ ਐਕਸੀਡੈਂਟ ਕੁਝ ਲਿਖਿਆ ਸੀ ਬਜੋ ਚ ਨਹੀਂ 304 ਜਿਹੜੀ ਏ ਲੱਗਦੀ ਹਾਂ ਭਾਜੀ ਉਹ ਚ ਕੁਝ ਨਹੀਂ ਦਿਖਾ ਸਿਰਫ ਨਾਰਮਲ ਐਕਸੀਡੈਂਟ ਦਿਖਾਤਾ ਐਫਆਈ ਤੁਹਾਨੂੰ ਸਾਰਿਆਂ ਨੂੰ ਕਾਪੀ ਰਿਪੋਰਟ ਸੀ ਚੈੱਕ ਕਰ ਲਓ ਤੁਹਾਨੂੰ ਮੀਡੀਆ ਚ ਮੈਂ ਗਰੁੱਪ ਚ ਪਾ ਦਾਂਗਾ ਤੁਸੀਂ ਚੈੱਕ ਕਰ ਸਕਦੇ ਹੋ ਤੁਸੀਂ ਕਹਿੰਦੇ ਹੋ WhatsApp ਤੇ ਆਪਦੀ ਸ਼ੇਅਰ ਖਰਾਬ ਹੋਈ ਸੀ ਤੁਸੀਂ ਜਾਣ ਚੱਲੇ ਬਿਲਕੁਲ ਜੀ ਬਿਲਕੁਲ ਕੁੜੀ ਨੇ ਮਰਨ ਤੋਂ ਪਹਿਲਾਂ ਕੋਈ ਸਟੇਟਮੈਂਟ ਕਿਸੀ ਕੋਈ ਬਿਆਨ ਆਇਆ ਉਸ ਦਾ ਕੁਝ ਨਹੀਂ ਕੋਈ ਤਾਂ ਕੋਈ ਬਿਆਨ ਨਹੀਂ ਕੁੜੀ ਨੇ ਆਪਣੇ ਸਿਰਫ ਮਾਂ ਨੂੰ ਦੱਸਿਆ ਸੀਗਾ ਉਹਦੀ ਹਾਲਤ ਬਹੁਤ ਖਰਾਬ ਸੀਗੀ ਬਹੁਤ ਜ਼ਿਆਦਾ ਬਲੀਡਿੰਗ ਹੋਣ ਲੱਗ ਗਈ ਸੀਗੀ ਬਹੁਤ ਜ਼ਿਆਦੇ ਮਾਤਾ ਨੇ ਉਹਦੀ ਨੇ ਪੁੱਛਿਆ ਵੀ ਕੀ ਹੋਇਆ ਉਹਨਾਂ ਨੇ ਦੱਸਿਆ ਜਦੋਂ ਗੱਲਬਾਤ ਸੀ ਕਹਿੰਦੀ ਮੈਨੂੰ ਪਾਪਾ ਤੋਂ ਡਰ ਲੱਗਦਾ ਵਿਚਾਰੇ ਕਿ ਮੈਂ ਪਾਪਾ ਦੇ ਸਾਹਮਣੇ ਕੀ ਫਾਤ ਸਾਹਮਣੇ ਕੀ ਗੱਲ ਕਰਾਂਗੀ ਆਪਣੀ ਛੋਟੀ ਭੈਣ ਨੂੰ ਨੇ ਸਾਰਾ ਉਹਨੇ ਆਪਣੀ ਇੱਕ ਛੋਟੀ ਭੈਣ ਨੂੰ ਦੱਸਿਆ ਵੀ ਮੇਰੇ ਨਾਲ ਆ ਗੱਲਬਾਤ ਹੋਈ ਹੈ ਜਿੱਥੋਂ ਤੱਕ ਅਸੀਂ ਫਿਰ ਦੁਆਰੇ ਇਹਨਾਂ ਹਸਪੀਟਲ ਲੈ ਕੇ ਗਏ 2 ਦਿਨ ਬਾਅਦ ਜਦੋਂ ਬਲੀਡਿੰਗ ਹੋਣ ਲੱਗ ਗਈ ਪੇਨ ਹੋਣ ਲੱਗ ਗਿਆ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਕਿ ਇਹ ਪਾਸਟਰਾਂ ਦੇ ਨਾਂ ਤੇ ਇੱਕ ਜਸ਼ਨ ਗਿਲ ਇੱਕ ਕਲੰਕ ਹੈ ਤੇ ਇਸ ਟਾਈਮੇ ਡਰਦਾ ਫਿਰਦਾ ਜੰਮੂ ਚ ਇਸ ਵਾਰ ਪੰਜਾਬ ਛੱਡ ਕੇ ਜੰਮੂ ਚ ਚਰਚ ਚਲਾਉਂਦਾ ਪਿਆ ਪੁਲਿਸ ਨੂੰ ਪਤਾ ਏ ਫੇਰ ਵੀ ਉਹਨੂੰ ਹੱਥ ਨਹੀਂ ਪਾ ਰਹੇ ਦੱਸੋ ਕਿੱਦਾਂ ਦਾ ਪ੍ਰਸ਼ਾਸਨ ਹੈ ਗੁਰਦਾਸਪੁਰ ਦਾ ਡੀਐਸਪੀ ਐਸਐਚਓ ਫੋਟ ਥਾਣੇ ਦੇ ਮੁੰਸੀ ਜਿਹੜੇ ਪੂਰੀ ਉਹਦੀ ਸਪੋਰਟ ਕਰਦੇ ਨੇ ਯਾਨੀ ਪੈਸਾ ਲੈ ਕੇ ਸਪੋਰਟ ਕਰਦੇ ਨੇ ਇਹੀ ਕਹਿ ਸਕਦੇ ਆ ਤਾ ਹੋਰ ਤਾਂ ਕੋਈ ਕਹਿ ਨਹੀਂ ਸਕਦੇ ਸੀ ਮੈਡੀਕਲ ਰਿਪੋਰਟਸ ਕਰੇ ਕਿ ਸਭ ਹਾਂ ਨੀ ਉਹ ਹੈ ਕੋਈ ਪਜਨ ਅਕਸਰ ਕੇਸ ਹੈਗਾ ਉਸ ਚ ਹਸਪੀਟਲ ਨੇ ਕੇਸ ਕੀਤਾ ਤਾਂ ਨਹੀਂ ਨਹੀਂ ਕੀਤਾ ਨਹੀਂ ਆਪਾਂ ਜਿਹੜੀ ਗੁਰਦਾਸਪੁਰ ਤੋਂ ਆਪਾਂ ਕਰਾਇਆ ਹੀ ਹੈ ਨਾ ਪੋਤੇ ਮੈਂ ਕੀਤਾ ਸੀ ਤੇ ਉਹ ਜਿਹੜੇ ਪੁਲਿਸ ਵਾਲੇ ਆਣੇ ਜੀ ਉਹਨੂੰ ਕਹਿੰਦੇ ਆ ਵੀ ਇਹਦੀ ਡਿਊਟੀ ਨਹੀਂ ਹ ਉਸ ਕੈਮ ਜੀ ਜਦ ਕਿ ਜਦੋਂ ਜੀ ਮੈਂ ਆਪਣੀ ਬੇਟੀ ਨੂੰ ਹਸਪੀਟਲ ਗੁਰਦਾਸਪੁਰ ਚ ਲਿਆ ਕੇ ਗਿਆ ਜੀ ਉਹ ਟਾਈਮ ਰਾਤ ਹੋਰ ਡਾਕਟਰ ਦੀ ਡਿਊਟੀ ਸੀ ਜੀ ਤੇ ਦਿਨੇ ਡਾਕਟਰ ਰਚਨਾ ਬਾਵਾ ਦੀ ਆਈ ਹੈ ਡਿਊਟੀ ਉਹਨੇ ਆਪਣੀ ਡਿਊਟੀ ਦੇ ਦੌਰਾਨ ਉਦੋਂ ਉੱਥੇ ਸਰਪੰਚ ਆਇਆ ਉਹਦਾ ਭਰਾ ਪਾਸਟਰ ਦਾ ਤੇ ਪਾਸਟਰ ਹੀ ਤੇ ਕਾਨੂੰਸ਼ਾਤਾ ਬੰਦਾ ਸੀ ਜੀ ਉਹਨਾਂ ਨੇ ਆਣ ਕੇ ਡਾਕਟਰ ਨੂੰ ਕਹਿ ਕੇ ਤੇ ਛੁੱਟੀ ਕਰਾਤੀ ਤੇ ਜਦ ਕਿ ਡਾਕਟਰ ਦੀ ਮੇਰੇ ਕੋਲੋਂ ਪਰਚੀਆਂ ਹੈਗੀਆਂ ਨੇ ਸਲਿੱਪ ਹੈਗੀ ਆ ਜੀ ਜਿਹਦੇ ਵਿੱਚ ਡਾਕਟਰ ਨੇ ਉਹ ਇਲਾਜ ਨਹੀਂ ਕੀਤਾ ਤੇ ਆਪਣਾ ਸਿਆਣੂ ਉਹਦੇ ਕੀਤੇ ਦਿਆ ਤੇ ਹੁਣ ਜਦੋਂ ਮੈਂ ਪੁਲਿਸ ਨੂੰ ਦੱਸਣੇ ਜਾ ਕੇ ਤੇ ਪੁਲਿਸ ਵਾਲੇ ਕਹਿੰਦੇ ਇਹ ਤੇ ਆਪਣੀ ਡਿਊਟੀ ਐਨੇ ਆਪਣੀ ਡਿਊਟੀ ਵਿੱਚ ਦਾਖਲੀ ਐਡਮਿਟ ਨਹੀਂ ਕੀਤਾ ਬੇਟੀ ਤੁਹਾਡੀ ਨੂੰ ਜੀ ਤੇ ਜਦੋਂ ਮੈਂ ਹੁਣ ਸਾਰੇ ਕੋਈ ਪ੍ਰੂਫ ਵੀ ਉਹਨਾਂ ਨੂੰ ਦਿਨਾ ਪੁਲਿਸ ਨੂੰ ਜੀ ਹੁਣ ਮੈਂ ਅਦਾਲਤ ਵਿੱਚ ਵੀ ਲਾਇਦੇ ਆ ਜੀ ਇਹ ਦੇਖੋ ਜੀ ਡਾਕਟਰ ਤੇ ਸੈਨ ਉਹਨੇ ਉੱਥੋਂ ਮਲੇ ਛੁੱਟੀ ਕਰਾਤੀ ਜੀ ਮਤਲਬ ਦੇਖੋ ਇਹ ਦਰਦ ਭਰੀ ਕਹਾਣੀ ਹੈ ਜੀ ਇਹਦੀ ਅਸੀਂ ਹੁਣ ਜਿਹੜਾ ਕਿ ਪੁਲਿਸ ਵਾਲੇ ਡਰਾਉਂਦੇ ਉਹਨਾਂ ਦੀ ਅਸੀਂ ਕੇਸ ਦੀ ਇਹਦੀ ਕੇਸ ਦੀ ਸੀਬੀਆਈ ਤੋਂ ਜਾਂਚ ਕਰਾਵਾਂਗੇ ਵੀ ਜਿਹੜਾ ਤੁਸੀਂ ਕੀਤਾ ਝੂਠਾ ਪਰਚਾ ਇਹ ਜਿਹੜਾ 304 ਦਾ ਕੀਤਾ ਐਕਸੀਡੈਂਟ ਚ ਉਹਦੀ ਅਸੀਂ ਛਾਣਵਿੰਨ ਕਰਾਵਾਂਗੇ ਤੇ ਸੀਬੀਆਈ ਤੱਕ ਜਾਵਾਂਗੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਜਿਹੜਾ ਪਾਸਟਰ ਹੈ ਜਲਦ ਤੋਂ ਜਲਦ ਪੁਲਿਸ ਨੂੰ ਅਰੈਸਟ ਕਰੇ ਤੇ ਇਹਨੂੰ ਕਲਵੰਤਪੌਰ ਦਾ ਨਾਮ ਵਿੱਚ ਪਾਉਂ ਜੀ ਤੇ ਕਲਵੰਤਪੌਰ ਦਾ ਨਾਮ ਵਿੱਚ ਪਾਉਣ ਅਸੀਂ ਡੀਜੀਬੀ ਦਫਤਰ ਤੇ ਹਾਈ ਕੋਰਟ ਸੀਬੀਆਈ ਨੂੰ ਆਪਾਂ ਕੇਸ ਦੀ ਜਾਂਚ ਕਰਾਵਾਂਗੇ। ਹੋਰ ਕੁਝ ਬੋਲਣਾ? ਬੋਲ ਦਿਓ ਜੇ ਕੁਝ ਹੋਰ ਬੋਲਣਾ। ਠੀਕ ਹੈ ਧੰਨਵਾਦ ਜੀ ਬਸ ਤੁਹਾਨੂੰ। ਮੈਂ ਤੁਹਾਨੂੰ ਉਹ ਚ ਵਾਦਾ ਕਰਦਾ ਕੋਰਟ ਤੋਂ ਬਾਅਦ ਆਪਾਂ ਬਾਦ ਕਰ।